ਇੱਥੋਂ ਦਾ ਢਾਲੂ ਉੜੇ ਤੋਂ।
ਆਹ ਦੇਖੋ ਜੀ, ਮੇਰੇ ਪਿੰਡ ਦਾ ਸਕੂਲ ਹੈ, ਮੇਰੇ ਚੱਕ ਦਾ ਹੈ, ਜਿਹੜਾ ਕਿ ਆ ਗਵਰਨਮੈਂਟ ਕਹਿੰਦੀ ਹੈ, ਪਤਾ ਨਹੀਂ ਗਵਰਨਮੈਂਟ ਕਹਿੰਦੀ ਹੈ ਕਿ ਨਹੀਂ ਕਹਿੰਦੀ ਹੈ, ਲੇਕਿਨ ਆ ਜਿਹੜੇ ਇੱਥੇ ਦੇ ਸਾਹੂਕਾਰ ਨੇ ਨਾ, ਉਹ ਕਹਿੰਦੇ ਆ ਵੀ ਅਸੀਂ ਇਹ ਬੱਚੇ ਮਾਰ ਦਾਂਗੇ। ਕਿਉਂਕਿ ਮੈਨੂੰ ਜਦੋਂ ਇਸ ਬੱਚਿਆਂ ਦਾ ਪਤਾ ਲੱਗਿਆ ਵੀ ਬੱਚੇ ਮਰਨਗੇ ਮੇਰੀ ਢਾਣੀ ਦੇ, ਮੇਰੇ ਪਰਿਵਾਰ ਮਰੂਗਾ, ਤੇ ਮੈਂ ਫਿਰ ਅੱਤ ਚੱਕਤੀ, ਅੱਤ ਚੱਕੀ। ਆਹ ਸਕੂਲ ਇੱਕਦਮ ਖੰਡਰ ਹੈ, ਜਿਹਨੂੰ ਇਹਨੂੰ ਚਮਕਾ ਰੱਖਿਆ ਟਿਪ ਟੌਪ। ਤੇ ਇੱਥੇ ਵੇਖੋ, ਆਹ ਦੇਖੋ, ਆਹ ਲਿਖਤਾ, ਕਮਰਾ ਅਸੂਚਿਤ, ਕਿਰਪਿਆ ਪ੍ਰਵੇਸ਼ ਨਾ ਕरें। ਆਹ ਦੇਖੋ, ਦੀਵਾਰ ਅਨਸੁਰਚਿਤ, ਕਿਰਪਿਆ ਦੂਸਰੇ ਦੂਰ ਰਹੇ, ਫਟੀ ਹੋਈ ਹੈ। ਤੇ ਆਹ ਦੇਖੋ ਕਮਰਾ, ਆਹ ਹੁੰਦਾ ਸੱਚ, ਮੇਰਾ ਸੱਚ ਜੇ ਮੈਂ ਲੈ ਕੇ ਆਇਆ ਮੇਰੇ ਬੱਚਿਆਂ ਦਾ। ਮੇਰੇ ਬੱਚੇ ਨਹੀਂ ਪੜ੍ਹਦੇ ਇੱਥੇ, ਮੇਰੇ ਬੱਚੇ ਇੰਗਲਿਸ਼ ਮੀਡੀਅਮ 'ਚ ਪੜ੍ਹਦੇ, ਫਿਰ ਵੀ ਮੈਂ ਇਸ ਸਕੂਲ 'ਚ ਆਇਆ। ਆਹ ਵੇਖੋ, ਆਹ ਸਾਨੂੰ ਦਾਨ ਕਰਦੇ ਨੇ ਬੂਫਰ ਤੇ ਬੂਟ ਤੇ ਜਰਾਬਾਂ, ਜਿਹੜੀ ਕਿ ਗੌਰਮੈਂਟ ਨਹੀਂ ਦਿੰਦੀ, ਆਹ ਦਿੰਦੇ ਨੇ। ਆਹ ਸਾਲਾ ਝੂਠ ਚਲਾਉਂਦੇ ਨੇ। ਮੈਂ ਉਹ ਸਾਡੇ ਪਿੰਡ ਦੇ ਵੱਡੇ ਸਾਹੂਕਾਰਾਂ ਨੂੰ ਕਹਿਣਾ ਚਾਹੁੰਦਾ, ਸਾਡੇ ਸਕੂਲ 'ਚ ਆ ਕੇ ਚੌਧਰ ਕਰਨ ਦੀ ਤੁਹਾਨੂੰ ਲੋੜ ਨਹੀਂ ਹੈ, ਕਿਉਂਕਿ ਇੱਥੋਂ ਦੇ ਚੌਧਰੀ ਅਸੀਂ ਹੈਗੇ ਹਾਂ ਤੇ ਅਸੀਂ ਜੱਟ ਵੀ ਹੈਗੇ ਹਾਂ। ਸਭ ਤੋਂ ਵੱਡੀ ਗੱਲ ਆਹ ਹੈ ਕਿ ਅਸੀਂ Singh ਹਾਂ, ਕਿਉਂਕਿ ਸਿੰਘਾਂ ਦੀ ਫੌਜ ਵੇਖੋ, ਆਹ ਸਿੰਘਾਂ ਦੀ ਫੌਜ ਤੁਰਦੀ ਰਹੂਗੀ ਤੇ ਪਲਦੀ ਰਹੂਗੀ ਤੇ ਫਲਦੀ ਰਹੂਗੀ। ਜਿਹੜਾ ਵੀ ਇੱਥੇ ਪ੍ਰਿੰਸੀਪਲ ਹੈਗਾ, ਉਹਦੀ ਤਾਂ ਅਸੀਂ ਬੈਂਡ ਵਜਾ ਦਾਂਗੇ ਹੁਣ। ਆਪੇ ਅਸਤੀਫਾ ਦੇ ਕੇ ਜਾਣਗੇ, ਨਾ ਜਾਣਗੇ ਤਾਂ ਦੇਖੋ ਫਿਰ। ਤੁਹਾਡਾ ਪ੍ਰਿੰਸੀਪਲ ਜਾਊਗਾ ਕਿ ਇੱਥੇ ਰਹੂਗਾ? ਜਿਹੜਾ ਤੁਹਾਨੂੰ ਮਾਰਦਾ ਜਾਊਗਾ ਕਿ ਰਹੂਗਾ? ਹੈਂ, ਜਾਊਗਾ? ਆ ਪੰਜ ਬੰਦਿਆਂ, ਪੰਚਾਇਤ ਪੰਜ ਬੰਦਿਆਂ ਦੀ ਹੁੰਦੀ ਆ। ਵੇਖੋ, ਮੇਰੇ ਕੋਲ ਤਾਂ ਸੱਤ ਹੈਗੇ ਸ਼ਾਇਦ ਤੱਕ, ਸੱਤ, ਅੱਠ, ਨੌ, ਦਸ, ਬਸ ਐਨੇ ਤਾਂ ਬਹੁਤ ਆ। ਆ ਲੈ, ਉਧਰ ਕਿੱਧਰ ਕੀ ਹੈ? ਆ ਆ ਵੀ ਦੀਵਾਰ ਦੇਖੋ ਡਿੱਗਣ ਵਾਲੀ ਹੈ। ਆਹ ਦੀਵਾਰ ਦੇਖੋ ਡਿੱਗਣ ਵਾਲੀ ਆ। ਸਾਡੇ ਬੱਚੇ ਮਾਰਨ ਦਾ ਪ੍ਰੋਗਰਾਮ ਦੇਖੋ, ਸਾਡੇ ਬੱਚੇ ਮਾਰਨਗੇ। ਹੈਂ, ਸਾਲਿਆਂ ਨੇ ਲਿਖ ਕੇ ਲਾਤਾ। ਹੁਣ ਮੈਡਮਾਂ ਮੈਨੂੰ, ਮੈਡਮ ਪਤਾ ਕੀ ਕਹਿੰਦੀ, ਮੈਂ ਤਾਂ ਤੇਰੇ ਭਲੋ ਕਰਾਂ, ਸਾਲੀ ਕੁੱਤੀਆਂ।